ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life ਧੀਮਾਨ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ ਹੀ ਹਾਂ। ਤੇ ਲੋ ਜੀ, ਅੱਜ ਆਪਾਂ ਜਿਹੜੇ ਆਪਣੇ ਵਾਧੂ ਸਰਫ ਵਾਲੇ ਖਾਲੀ ਪੈਕਟ ਹੁੰਦੇ ਨੇ, ਉਹਨੂੰ ਆਪਾਂ ਵੇਸਟ ਕਰਕੇ ਸੁੱਟ ਦਿੰਦੇ ਆ, ਤੇ ਉਹ ਤੋਂ ਬਣਾਉਣ ਲੱਗੇ ਜੀ ਆਪਾਂ ਬਹੁਤ ਹੀ ਵਧੀਆ ਤੇ ਕਮਾਲ ਦੀ ਮਤਲਬ ਕਿ ਚੀਜ਼। ਉਹ ਕਮਾਲ ਦੀ ਚੀਜ਼ ਕਿਹੜੀ ਆ? ਦੇਖੋ ਜੀ, ਪਹਿਲਾਂ ਤਾਂ ਸਰਫ ਵਾਲਾ ਆਪਣਾ ਪੈਕਟ ਹੈ, ਇਹਨੂੰ ਆਪਾਂ ਨਾ ਵੇਸਟ ਕਰਕੇ ਸੁੱਟ ਦਿੰਦੇ ਆ ਵੀ ਚੱਲ ਕੀ ਕਰਨਾ ਇਹ, ਹੁਣ ਆਪਣੇ ਕੰਮ ਨਹੀਂ ਆਉਣਾ। ਇਹਨੂੰ ਮੈਂ ਪਹਿਲਾਂ ਇਦਾਂ ਇੱਕ ਪਾਸੋਂ ਖੋਲ ਲਿਆ ਸੀ, ਇਦਾਂ ਚੰਗੀ ਤਰ੍ਹਾਂ ਖੋਲ ਲਿਆ ਸੀ। ਦੇਖੋ ਜੀ, ਇਦਾਂ ਖੋਲ ਕੇ ਫਿਰ ਮੈਂ ਇਹਨੂੰ ਵਾਸ਼ ਕੀਤਾ, ਇਹਦਾ ਜਿਹੜਾ ਸਾਰਾ ਸਰਫ ਸੀ ਨਿਕਲ ਗਿਆ। ਤੇ ਹੁਣ ਇਹ ਤੋਂ ਬਣਾਵਾਂਗੇ ਆਪਾਂ ਛੋਟਾ ਜਿਹਾ ਝੋਲਾ। ਝੋਲਾ ਕਹਿ ਲਓ, ਬੈਗ ਕਹਿ ਲਓ, ਪੰਜਾਬੀਆਂ ਦੀ ਮਤਲਬ ਕਿ ਜੋ ਆਪਣੀ ਪੰਜਾਬੀ ਨੇ ਉਹ ਝੋਲਾ ਹੀ ਕਹਿੰਦੇ ਨੇ, ਠੀਕ ਹੈ ਜੀ, ਪੇਂਡੂ ਲੋਕ, ਠੀਕ ਹੈ ਜੀ। ਤੇ ਉਹ ਬਣਾਉਣ ਲੱਗੇ ਝੋਲਾ। ਝੋਲਾ ਬਣਾਉਣ ਵਾਸਤੇ ਆਪਾਂ ਨੂੰ ਚਾਹੀਦਾ ਇੰਨਾ ਕੀ ਪੀਸ ਕਿਸੇ ਵਾਧੂ ਕੋਈ ਕੱਪੜੇ ਦਾ। ਆਹ ਹੋ ਗਿਆ ਜੀ ਆਪਣਾ ਵਾਧੂ ਕੱਪੜਾ, ਦੁਪੱਟੇ ਚੋਂ ਬਚਿਆ ਹੋਇਆ ਪੀਸ ਹੈ ਇਹ। ਹੁਣ ਇਹਦੇ ਸਾਈਜ਼ ਦੇ ਹੀ ਆਪਾਂ ਇਹ ਜਿਹੜੀ ਆਹ ਵਾਲਾ ਇੰਨਾ ਜਿੰਨਾ ਇਹ ਹੈਗਾ ਪੈਕਟ, ਤੁਹਾਨੂੰ ਦੱਸਦੇ ਇਹਦੀ ਲੰਬਾਈ ਕਿੰਨੀ ਆ। ਇਹਦੀ ਲੰਬਾਈ ਹੈਗੀ ਹੈ ਜੀ 26 ਇੰਚ, ਤੇ ਚੌੜਾਈ ਵੀ ਦੱਸਦੇ ਤੁਹਾਨੂੰ ਕਿੰਨੀ ਹੈ ਜੀ। ਚੌੜਾਈ ਇਹ ਹੈਗੀ ਹੈ ਜੀ 13.5। ਤੇ ਇਦਾਂ ਹੀ ਆਪਾਂ ਕੀ ਕਰਨਾ ਹੈ ਜੀ, ਇਹਦਾ ਉੱਪਰ ਵਾਲਾ ਪਾਸਾ ਜਿਹੜਾ ਆਹ ਵਾਲਾ ਪਾਸਾ 26 ਇੰਚ ਲੰਬਾਈ ਕੱਟ ਲਵਾਂਗੇ ਤੇ 13.5 ਚੌੜਾਈ ਕੱਟ ਲਵਾਂਗੇ। ਲਓ ਜੀ, 26 ਇੰਚ ਆਪਾਂ ਕੱਟ ਲਈ ਲੰਬਾਈ, ਠੀਕ ਹੈ ਜੀ, ਚੌੜਾਈ 13.5। ਫਿਰ ਤੁਹਾਨੂੰ ਇਹਤੇ ਜੜ ਕੇ ਦਿਖਾਉਂਦੇ ਆ। ਲਓ ਜੀ, ਆਪਾਂ ਨੇ ਸਿਲਾਈ ਕਰ ਲਈ ਆ, ਮਤਲਬ ਕਿ ਜਿਹੜਾ ਆਹ ਵਾਲਾ ਪਾਸਾ ਹੀ ਅੰਦਰ ਰੱਖ ਲਿਆ, ਜਿਹੜਾ ਮਤਲਬ ਕਿ ਇਹ ਵਾਲਾ ਪਾਸਾ ਤੇ ਇਹਦੇ ਉੱਤੇ ਆਪਾਂ ਕੱਪੜਾ ਜੜ ਦਿੱਤਾ, ਠੀਕ ਹੈ। ਹੁਣ ਆਪਾਂ ਨੇ ਮਤਲਬ ਕਿ ਇਦਾਂ ਫੋਲਡ ਕਰਕੇ ਨਾ, ਇਦਾਂ ਫੋਲਡ ਕਰਕੇ ਇਹਦੇ ਉੱਤੇ ਆਪਾਂ ਇੱਥੇ ਕੱਟ ਲਗਾ ਲਿਆ। ਇੱਥੇ ਇਹ ਵੀ ਇੱਥੋਂ ਸਿਲਾਈ ਲੱਗੂ, ਇੱਥੇ ਕੱਟ ਲਗਾ ਲਿਆ ਵੀ ਇੱਥੇ ਸਿਲਾਈ ਲੱਗਣੀ ਹੈ ਇਹਦੀ ਅੰਦਰਲੇ ਪਾਸੇ, ਠੀਕ ਹੈ। ਤੇ ਹੁਣ ਆਪਾਂ ਇਹ ਜਿਹੜਾ ਆਹ ਵਾਲਾ ਪਾਸਾ ਹੈ, ਇੱਕ ਪਾਸੇ ਦੇ ਇਹਦੇ ਇੱਥੇ ਵਿਚਾਲੇ ਕੱਟ ਲਗਾ ਕੇ, ਇੱਥੇ ਕੱਟ ਲਗਾ ਕੇ ਤੇ ਫਿਰ ਆਪਾਂ ਕੱਟ ਲਗਾ ਕੇ ਤਣੀਆਂ ਦੇ ਨਿਸ਼ਾਨ ਲਗਾਉਣੇ ਨੇ 2.5-2.5 ਇੰਚ ਦੇ। 2.5 ਇੰਚ ਇੱਧਰੋਂ ਛੱਡਣਾ, 2.5 ਇੰਚ ਉੱਧਰੋਂ ਛੱਡ ਕੇ ਫਿਰ ਤਣੀਆਂ ਲਗਾ ਦਿੰਨੇ ਆ ਇਹਦੇ। ਇੱਧਰ ਵੀ ਆਪਾਂ ਇੱਧਰਲੇ ਪੱਲੇ ਤੇ ਵੀ ਆਪਾਂ ਤਣੀਆਂ ਲਗਾ ਦਿੰਨੇ ਆ। ਤੇ ਤਣੀਆਂ ਆਪਾਂ ਲਗਾਵਾਂਗੇ ਜੀ ਅੰਦਰਲੇ ਪਾਸੇ, ਠੀਕ ਹੈ ਜੀ, ਅੰਦਰਲੇ ਪਾਸੇ ਤਣੀਆਂ ਲਗਾਵਾਂਗੇ ਤਾਂ ਜੋ ਆਪਣੀਆਂ ਤਣੀਆਂ ਇਹ ਲੁਕ ਜਾਣਗੀਆਂ। ਤੇ ਲੋ ਜੀ, ਹੁਣ ਪਹਿਲਾਂ ਆਪਾਂ ਤਣੀਆਂ ਲਗਾ ਦਈਏ ਤੇ ਤੁਹਾਨੂੰ ਫੇਰ ਦਿਖਾਉਂਦੇ ਆ ਇਹ ਆਪਣਾ ਜਿਹੜਾ ਬੈਗ ਆ ਕਿਵੇਂ ਰੈਡੀ ਹੋਊਗਾ। ਲਓ ਜੀ, ਸਿਲਾਈ ਆਪਾਂ ਲਗਾ ਲਈ ਹੈ ਤਿੰਨੇ ਪਾਸੇ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, 2-2 ਇੰਚ ਦਾ ਆਪਾਂ ਇੱਥੇ ਨਿਸ਼ਾਨ ਲਗਾਉਣਾ, 2 ਇੰਚ ਇੱਧਰੋਂ, 2 ਇੰਚ ਇੱਧਰੋਂ, ਫਿਰ ਇਹਨੂੰ ਕੱਟ ਕਰ ਦੇਣਾ, ਠੀਕ ਹੈ ਜੀ। ਆਈਂ ਇੱਧਰੋਂ ਖੁੰਝਾ ਕਰਾਂਗੇ ਆਪਾਂ ਕੱਟ, 2 ਇੰਚ ਇੱਧਰੋਂ, 2 ਇੰਚ ਇੱਧਰੋਂ, ਠੀਕ ਹੈ। ਫਿਰ ਇਹਨਾਂ ਦੇ ਆਪਸ ਦੇ ਵਿੱਚ ਇਦਾਂ ਸਿਲਾਈ ਕਰਕੇ ਤੁਹਾਨੂੰ ਦਿਖਾਉਂਦੀ ਹਾਂ। ਸਿਲਾਈ ਆਪਾਂ ਲਗਾ ਲਈ ਹੈ ਤੇ ਤਣੀਆਂ ਵੀ ਲਗਾ ਦਿੱਤੀਆਂ। ਦੇਖ, ਇੱਧਰਲੇ ਪਾਸੇ ਤਣੀ ਲੱਗ ਗਈ ਇੱਕ, ਇੱਧਰ ਇੱਧਰ ਲੱਗ ਗਈ, ਠੀਕ ਹੈ। ਹੁਣ ਆਪਾਂ ਇਹਨੂੰ ਇਦਾਂ ਫੋਲਡ ਕਰਕੇ ਨਾ ਇਹਦੇ ਤਿੰਨੋਂ ਸਾਈਡ ਤੇ ਸਿਲਾਈ ਲਗਾ ਦਿੰਨੇ ਆ, ਇਹ ਪਾਸੇ ਵੀ, ਇਹ ਪਾਸੇ ਵੀ, ਇਹ ਪਾਸੇ। ਖੁੰਝੇ ਨਾਲ ਖੁੰਝਾ ਮਿਲਾ ਕੇ ਨਾ ਇਦਾਂ ਆਪਾਂ ਨੇ ਸਿਲਾਈ ਲਗਾ ਦਿੱਤੀ ਹੈ, ਇੱਧਰੋਂ ਵੀ, ਇੱਧਰੋਂ ਵੀ। ਹੁਣ ਤੁਹਾਨੂੰ ਖੋਲ ਕੇ ਦਿਖਾਉਂਦੇ ਆ ਬੈਗ ਆਪਣਾ ਟਿਫਨ ਵਾਸਤੇ ਕਿੰਨਾ ਵਧੀਆ ਤਿਆਰ ਹੋ ਗਿਆ। ਜਾਂ ਤੁਸੀਂ ਝੋਲਾ ਲਾ ਲਓ, ਚਾਹੇ ਬੈਗ ਲਾ ਲਓ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਜਿਵੇਂ ਦੁਕਾਨ ਤੇ, ਮਤਲਬ ਕਿ ਆਪਣੀ ਦੁਕਾਨ, ਘਰੇ ਦੁਕਾਨ ਹੋਵੇ ਤਾਂ ਚਾਹ ਚੂਹ ਭੇਜਣੀ ਹੋਵੇ, ਥਰਮੋਸ ਵਿੱਚ ਚਾਹ ਪਾ ਕੇ ਇਹਦੇ ਵਿੱਚ ਆਪਾਂ ਭੇਜ ਸਕਦੇ। ਤੁਹਾਨੂੰ ਸਿੱਧਾ ਕਰਕੇ ਦਿਖਾਉਂਦੇ ਹਾਂ ਕਿੱਦਾਂ ਦਾ ਬਣ ਕੇ ਤਿਆਰ ਹੋਇਆ। ਦੇਖੋ ਜੀ, ਆਪਣਾ ਕਿੰਨਾ ਸੋਹਣਾ ਬੈਗ ਬਣ ਕੇ ਛੋਟਾ ਜਿਹਾ ਰੈਡੀ ਹੋਇਆ। ਦੇਖੋ, ਬਹੁਤ ਸੋਹਣਾ ਬੈਗ ਬਣ ਕੇ ਰੈਡੀ ਹੋਇਆ। ਮਤਲਬ ਕਿ ਜੇ ਮਤਲਬ ਕਿ ਆਪਾਂ ਦੁਕਾਨ ਤੇ ਚਾਹ ਵਗੈਰਾ ਫੜਾਉਣ ਜਾਂਦੇ ਹਾਂ ਤਾਂ ਝੋਲਾ ਆਪਣਾ ਛੇਤੀ ਪਾੜ ਜਾਂਦਾ, ਤੇ ਇਹ ਆਪਣਾ ਮਤਲਬ ਕਿ ਜੋ ਆਪਾਂ ਨੇ ਝੋਲਾ ਜਾਂ ਬੈਗ ਬਣਾਇਆ ਬਹੁਤ ਵਧੀਆ ਰਹਿੰਦਾ, ਨਾ ਹੀ ਇਹ ਫਟਣਾ ਤੇ ਨਾਲ ਹੀ ਵਧੀਆ ਲੱਗਦਾ ਦੇਖਣ ਨੂੰ, ਠੀਕ ਹੈ ਜੀ। ਇਹਦੇ ਵਿੱਚ ਚਾਹ ਵਗੈਰਾ ਵੀ ਭੇਜ ਸਕਦੇ ਆ, ਜੇ ਕੋਈ ਮਾੜੀ ਮੋਟੀ ਚੀਜ਼ ਲਿਆਣੀ ਹੋਵੇ ਵਾਦੀ ਵਗੈਰਾ ਚੋਂ ਤੋੜ ਕੇ, ਹੈ ਨਾ, ਸਬਜ਼ੀ ਵਗੈਰਾ, ਉਹ ਵੀ ਇਹਦੇ ਵਿੱਚ ਪਾ ਕੇ ਲਿਜਾ ਸਕਦੇ ਆ। ਲੋ ਜੀ, ਇਹ ਸੀ ਆਪਣੀ ਅੱਜ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।